ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ। ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ Punjab ਦੀਆਂ ਵੱਡੀਆਂ ਖਬਰਾਂ ਤੇ। Punjab ਵਿੱਚ ਖੇਤੀਬਾੜੀ ਨੀਤੀ ਦਾ ਖਰੜਾ ਕੀਤਾ ਗਿਆ ਰੱਦ, ਵਿਧਾਨ ਸਭਾ ਵਿੱਚ ਪਾਸ ਹੋਇਆ ਮਤਾ। ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਮਤਾ ਕੀਤਾ ਗਿਆ ਸੀ ਪੇਸ਼, ਸਰਬਸੰਮਤੀ ਨਾਲ ਕੀਤਾ ਗਿਆ ਪਾਸ। ਵਿਧਾਨ ਸਭਾ ਸਦਨ ਵਿੱਚ ਪਹੁੰਚੇ Punjab ਦੇ ਮੁੱਖ ਮੰਤਰੀ ਭਗਵੰਤ ਮਾਨ। ਅੱਖ ਵਿੱਚ ਇਨਫੈਕਸ਼ਨ ਹੋਣ ਕਰਕੇ ਇਜਲਾਸ ਦੇ ਪਹਿਲੇ ਦਿਨ ਦੀ ਕਾਰਵਾਈ 24 ਫਰਵਰੀ ਨੂੰ ਸਦਨ ਵਿੱਚ ਨਾ ਪਹੁੰਚਣ ਕਰਕੇ ਮੰਗੀ ਮੁਆਫੀ। ਅੱਜ 25 ਫਰਵਰੀ ਨੂੰ Punjab ਦੀ 16ਵੀਂ ਵਿਧਾਨ ਸਭਾ ਦਾ 7ਵਾਂ ਇਜਲਾਸ, ਸਵੇਰੇ 10 ਵਜੇ ਸਦਨ ਦੀ ਕਾਰਵਾਈ ਹੋਈ ਸ਼ੁਰੂ। Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੂਜੇ ਦਿਨ ਆਮ ਆਦਮੀ ਪਾਰਟੀ ਆਗੂ ਡਿੰਪੀ ਢਿੱਲੋਂ ਪਹੁੰਚੇ ਵਿਧਾਨ ਸਭਾ। ਲੁਧਿਆਣਾ ਵਿਖੇ 24 ਫਰਵਰੀ ਦੀ ਰਾਤ ਨਸ਼ਾ ਤਸਕਰ ਦੇ ਘਰ ਤੇ ਹੋਈ ਕਾਰਵਾਈ ਤੇ ਵੀ ਬੋਲੇ ਢਿੱਲੋਂ, ਕਿਹਾ ਜਿਹੜਾ ਕੋਈ ਅਜਿਹਾ ਕੰਮ ਕਰੇਗਾ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਕੇਂਦਰ ਦੀ ਖੇਤੀ ਨੀਤੀ ਦੇ ਸਵਾਲ ਤੇ ਵੀ ਆਮ ਆਦਮੀ ਪਾਰਟੀ ਆਗੂ ਡਿੰਪੀ ਢਿੱਲੋਂ ਨੇ ਦਿੱਤਾ ਜਵਾਬ, ਬੋਲੇ ਖੇਤੀਬਾੜੀ ਨੀਤੀ ਦੇ ਵਿਰੋਧ ਲਈ ਅਸੀਂ ਸਾਰੇ ਹਾਂ ਹੱਕ ਵਿੱਚ। ਕੇਂਦਰ ਦੀ ਖੇਤੀ ਨੀਤੀ ਦੇ ਸਵਾਲ ਤੇ ਬੋਲੇ ਵਿਰੋਧੀ ਧਿਰ ਆਗੂ ਪ੍ਰਤਾਪ ਸਿੰਘ ਬਾਜਵਾ, ਕਿਹਾ ਸਾਨੂੰ ਲਗਾਤਾਰ ਕਰਨੀ ਪਵੇਗੀ ਸਪੋਰਟ। ਭਾਜਪਾ ਵਿੱਚ ਸ਼ਾਮਿਲ ਹੋਣ ਦੇ ਸਵਾਲ ਤੇ ਬੋਲੇ ਅਬੋਹਰ ਤੋਂ ਵਿਧਾਇਕ ਸੰਦੀਪ ਜਾਖੜ, ਕਿਹਾ ਪਹਿਲੇ ਦਿਨ ਤੋਂ ਮੇਰਾ ਸਟੈਂਡ ਹੈ ਕਲੀਅਰ, ਮੈਂ ਸੁਨੀਲ ਜਾਖੜ ਜੀ ਦੇ ਹਾਂ ਨਾਲ। Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਤੋਂ ਪਹਿਲਾਂ ਸੱਜਣ ਕੁਮਾਰ ਦੀ ਸਜ਼ਾ ਨੂੰ ਲੈ ਕੇ ਬੋਲੇ ਸੁਖਵਿੰਦਰ ਕੋਟਲੀ, ਕਿਹਾ ਜੋ ਅਦਾਲਤ ਕਹੇਗੀ ਉਹਦਾ ਕਰਨਾ ਚਾਹੀਦਾ ਹੈ ਸਨਮਾਨ। 24 ਫਰਵਰੀ ਨੂੰ ਲੁਧਿਆਣਾ ਵਿਖੇ ਨਸ਼ਾ ਤਸਕਰ ਦੇ ਘਰ ਤੇ ਹੋਈ ਕਾਰਵਾਈ ਤੇ ਬੋਲੇ ਚੇਤਨ ਸਿੰਘ ਜੋੜਾ ਮਾਜਰਾ, ਕਿਹਾ ਸਰਕਾਰ ਅਤੇ ਪੁਲਿਸ ਵਧੀਆ ਤਰੀਕੇ ਨਾਲ ਕਰ ਰਹੀ ਹੈ ਕੰਮ। ਫਰਜ਼ੀ ਟਰੈਵਲ ਏਜੰਟਾਂ ਨੂੰ ਲੈ ਕੇ ਬੋਲੇ ਮਨਵਿੰਦਰ ਗਿਆਸਪੁਰਾ ਕਿ ਫਰਜ਼ੀ ਟਰੈਵਲ ਏਜੰਟ ਬਿਲਕੁਲ ਵੀ ਨਹੀਂ ਜਾਣਗੇ ਬਖਸ਼ੇ, ਸਰਕਾਰ ਉਹਨਾਂ ਪ੍ਰਤੀ ਹੈ ਪੂਰੀ ਸਖਤ। ਇਸ ਦੇ ਨਾਲ ਹੀ ਸੱਜਣ ਕੁਮਾਰ ਦੀ ਸਜ਼ਾ ਨੂੰ ਲੈ ਕੇ ਵੀ ਬੋਲੇ ਮਨਵਿੰਦਰ ਗਿਆਸਪੁਰਾ, ਕਿਹਾ ਸੱਜਣ ਕੁਮਾਰ ਨੂੰ ਹੋਣੀ ਚਾਹੀਦੀ ਹੈ ਫਾਂਸੀ ਦੀ ਸਜ਼ਾ। ਮਨਪ੍ਰੀਤ ਇਆਲੀ ਨੇ ਵੀ ਸੱਜਣ ਕੁਮਾਰ ਦੀ ਸਜ਼ਾ ਤੇ ਆਖੀ ਵੱਡੀ ਗੱਲ, ਬੋਲੇ ਸੱਜਣ ਕੁਮਾਰ ਦੇ ਨਾਲ-ਨਾਲ ਹੋਰ ਵੀ ਜੋ ਦੋਸ਼ੀ ਨੇ ਉਹਨਾਂ ਨੂੰ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ ਸਜ਼ਾ। Punjab ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੇ ਦੂਜੇ ਦਿਨ ਬੋਲੇ ਰਾਣਾ ਗੁਰਜੀਤ, ਕਿਹਾ ਮੇਰਾ ਟੀਚਾ ਹੈ ਬਹੁਤ ਲੰਬਾ, ਬਹੁਤ ਉੱਚੀ ਸੋਚ ਲੈ ਕੇ ਮੈਂ Punjab ਨੂੰ ਵਧਾਉਣਾ ਚਾਹੁੰਦਾ ਹਾਂ ਅੱਗੇ, ਛੋਟੀਆਂ ਗੱਲਾਂ ਨਾਲ ਨਹੀਂ ਹੋਵਾਂਗਾ ਮੈਂ ਡਿਸਟਰੈਕਟ। ਡੇਰਾਬੱਸੀ ਤੋਂ ਆਮ ਆਦਮੀ ਪਾਰਟੀ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਨੇ ਕਾਂਗਰਸ ਨੂੰ ਲੈ ਕੇ ਆਖ ਦਿੱਤੀ ਵੱਡੀ ਗੱਲ, ਬੋਲੇ ਮੇਰਾ ਖਿਆਲ ਜਿਹੜੀ ਕਾਂਗਰਸ ਹੁਣ ਹੈ ਅੱਗੇ ਉਹ ਵੀ ਨਹੀਂ ਰਹਿਣੀ। ਪ੍ਰਤਾਪ ਬਾਜਵਾ ਨੇ ਵਿਧਾਨ ਸਭਾ ਵਿੱਚ ਕੀਤੀ ਮੰਗ, ਸਾਬਕਾ ਪੀਐਮ ਡਾਕਟਰ ਮਨਮੋਹਨ ਸਿੰਘ ਨੂੰ ਭਾਰਤ ਰਤਨ ਦੇਣ ਦੀ ਮੰਗ ਨੂੰ ਸਮਰਥਨ ਦੇਣ ਦੀ ਕਹੀ ਗੱਲ। ਸਾਥੀ ਵਿਧਾਇਕ ਮੈਂਬਰਾਂ ਨੂੰ ਪ੍ਰਤਾਪ ਬਾਜਵਾ ਨੇ ਸਮਰਥਨ ਦੇਣ ਦੀ ਕੀਤੀ ਗੱਲ।
ਹਰਪਾਲ ਚੀਮਾ ਵੱਲੋਂ ਦਿੱਲੀ ਵਿਖੇ ਬੀਜੇਪੀ ਵੱਲੋਂ ਸਰਕਾਰੀ ਦਫ਼ਤਰਾਂ ਵਿੱਚੋਂ ਬਾਬਾ ਸਾਹਿਬ ਦੀ ਤਸਵੀਰਾਂ ਹਟਾਉਣ ਤੇ ਨਿੰਦਾ ਪ੍ਰਸਤਾਵ ਲਿਆਉਣ ਦੀ ਕੀਤੀ ਮੰਗ, ਜਿਸ ਦੇ ਹੱਕ ਵਿੱਚ ਵਿਰੋਧੀ ਧਿਰ ਆਗੂ ਪ੍ਰਤਾਪ ਬਾਜਵਾ ਨੇ ਜਤਾਈ ਸੀ ਸਹਿਮਤੀ। ਤਰਨਤਾਰਨ ਵਿੱਚ ਨਕਲੀ ਸ਼ਰਾਬ ਮੌਤਾਂ ਮਾਮਲੇ ਵਿੱਚ ਆਮ ਆਦਮੀ ਪਾਰਟੀ ਪ੍ਰਧਾਨ ਅਮਨ ਅਰੋੜਾ ਨੇ ਜੁਡੀਸ਼ੀਅਲ ਜਾਂਚ ਲਈ ਕਮੇਟੀ ਬਣਾਉਣ ਦੀ ਕੀਤੀ ਮੰਗ। ਅਮਨ ਅਰੋੜਾ ਨੇ ਕਿਹਾ, ਕਾਂਗਰਸ ਸਰਕਾਰ ਸਮੇਂ ਕੈਪਟਨ ਦੇ ਖਾਸ ਮੰਤਰੀ ਤੇ 10 ਵਿਧਾਇਕ ਸਨ ਮਾਮਲੇ ਵਿੱਚ ਸ਼ਾਮਿਲ। ਪ੍ਰਤਾਪ ਬਾਜਵਾ ਲਗਾਤਾਰ ਹਾਊਸ ਕਮੇਟੀ ਬਿਠਾਉਣ ਦੀ ਕਰ ਰਹੇ ਹਨ ਮੰਗ। ਇਹ ਸਨ Punjab ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।